ਪਾਮ ਸੰਡੇ ਹੈ, ਇਹ ਈਸਟਰ ਤੋਂ ਇੱਕ ਹਫ਼ਤਾ ਪਹਿਲਾਂ ਆਉਂਦਾ ਹੈ ਔਰ ਲੋਕ ਬਹੁਤ ਹੀ ਧੂਮਧਾਮ ਦੇ ਨਾਲ ਇਸ ਪਾਮ ਸੰਡੇ ਨੂੰ ਮਨਾਉਂਦੇ ਨੇ ਔਰ ਹੋਸ਼ਨਾ ਹੋਸ਼ਨਾ ਦੇ ਨਾਅਰੇ ਲੱਗ ਲਗਾਉਣ ਲੱਗ ਗਏ, ਜਿਹਦਾ ਮਤਲਬ ਹੈ ਕਿ ਸਾਨੂੰ ਬਚਾ, ਸਾਨੂੰ ਦੁੱਖਾਂ ਤੋਂ, ਸਾਡਾ ਜਿਹੜਾ ਮੁਸ਼ਕਲਾਂ ਸਾਡੇ ਜੀਵਨ 'ਚ ਆ ਉਹਨਾਂ ਤੋਂ ਸਾਨੂੰ ਬਚਾ। ਇੰਡੀਆ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਉਹ ਮਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਇਹ ਸੈਲੀਬ੍ਰੇਸ਼ਨ ਕਰਦੇ ਆ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਪਾਮ ਸੰਡੇ ਦਿਨ ਕੀ ਚੀਜ਼ ਹੋਇਆ ਸੀ ਔਰ ਖੁਦਾ ਦਾ ਯਰੂਸ਼ਲਮ 'ਚ ਆਉਣ ਦਾ ਕੀ ਮਤਲਬ ਸੀ। ਕਿ ਇਸ ਦਿਨ ਤਾਂ ਪ੍ਰਭੂ ਯਿਸੂ ਮਸੀਹ ਨੇ ਆਪਣੀ ਜਾਨ ਦਿੱਤੀ ਹੈ। ਜਦੋਂ ਕਿਸੇ ਦੀ ਮੌਤ ਹੁੰਦੀ ਹੈ ਤਾਂ ਉਹ ਤਾਂ ਬੜਾ ਅਫਸੋਸ ਵਾਲਾ ਸਮਾਂ ਹੁੰਦਾ ਹੈ ਔਰ ਅਸੀਂ ਲੋਕ ਉਸ ਅਫਸੋਸ ਵਾਲੇ ਸਮੇਂ ਨੂੰ ਕਹਿੰਦੇ ਹਾਂ ਕਿ ਇਹ ਬੜਾ ਹੀ ਗੁੱਡ ਫਰਾਈਡੇ ਹੈ, ਬੜਾ ਹੀ ਚੰਗਾ ਦਿਨ ਹੈ। ਚਰਚਾਂ ਦੇ ਉੱਪਰ ਇੱਕ ਕ੍ਰਾਸ ਦੇਖਦੇ ਹਾਂ, ਇਹ ਸਾਨੂੰ ਯਾਦ ਦਿਲਾਉਂਦਾ ਹੈ ਕਿ ਸਾਡੇ ਪਰਮੇਸ਼ਰ ਨੇ, ਸਾਡੇ ਰੱਬ ਨੇ ਸਾਡੇ ਸਭ ਦੇ ਲਈ ਆਪਣੀ ਜਾਨ ਦੇ ਦਿੱਤੀ ਹੈ।
ਈਸਟਰ ਕੀ ਹੁੰਦਾ ਹੈ? ਈਸਟਰ ਨੂੰ ਖੁਸ਼ੀ ਦੇ ਦਿਨਾਂ 'ਚ ਇਨਕਲੂਡ ਕਿਵੇਂ ਕੀਤਾ ਜਾਂਦਾ ਹੈ? ਸਤਿ ਸ਼੍ਰੀ ਅਕਾਲ ਜੀ। ਹੁਣ ਇਹਨਾਂ ਦਿਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਇਵੈਂਟ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚ ਖਾਸ ਹੁੰਦਾ ਹੈ ਈਸਟਰ ਤੇ ਗੁੱਡ ਫਰਾਈਡੇ, ਜੋ ਕਿ ਕ੍ਰਿਸਚੀਅਨ ਕਮਿਊਨਿਟੀ ਲਈ ਬਹੁਤ ਅਹਿਮ ਹੁੰਦਾ ਹੈ। ਅ, ਖਾਸ ਕਰਕੇ ਅਸੀਂ ਦੇਖਦੇ ਹਾਂ ਗੁੱਡ ਫਰਾਈਡੇ ਤੇ ਈਸਟਰ ਹੁੰਦਾ ਕੀ ਹੈ ਤੇ ਗੁੱਡ ਫਰਾਈਡੇ ਨੂੰ ਗੁੱਡ ਕਿਉਂ ਮੰਨਿਆ ਜਾਂਦਾ ਹੈ। ਇਹ ਜਾਣਕਾਰੀ ਦੇਣ ਦੇ ਲਈ ਪੰਜਾਬੀ ਮਸੀਹੀ ਚਰਚ ਤੋਂ ਸਾਡੇ ਨਾਲ ਪਾਸਟਰ ਰਿਹਾਨ ਜੁੜੇ ਹੋਏ ਨੇ ਤੇ ਨਾਲ ਦੀ ਨਾਲ ਪਾਸਟਰ ਜੌਨ ਵੀ ਨੇ, ਜਿਨ੍ਹਾਂ ਤੋਂ ਅਸੀਂ ਸਾਰਾ ਕੁਝ ਜਾਣਾਂਗੇ। ਅ, ਪਾਸਟਰ ਰਿਹਾਨ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਅਹਿਮ ਇਹਨੂੰ ਮੰਨਿਆ ਜਾਂਦਾ ਹੈ, ਅ, ਖਾਸ ਕਰਕੇ ਮਹੀਨਾ ਕ੍ਰਿਸਚੀਅਨ ਕਮਿਊਨਿਟੀ ਵਾਸਤੇ। ਅ, ਇਕੱਠੇ ਬਹੁਤ ਸਾਰੇ ਇਵੈਂਟ ਆ ਜਾਂਦੇ ਨੇ, ਜਿਸ ਵਿੱਚ palm Sunday, Good Friday, Easter ਤੇ ਸ਼ਾਇਦ ਕੁਝ ਹੋਰ ਵੀ ਇਵੈਂਟ ਹੋਣਗੇ। ਤੁਸੀਂ ਦੱਸੋਗੇ ਇਕੱਠੇ ਇਵੈਂਟ ਆਉਣ ਦਾ ਜਿਹੜਾ ਮਕਸਦ ਹੈ ਉਹ ਕੀ ਹੁੰਦਾ?
ਹਾਂਜੀ, ਸਭ ਤੋਂ ਪਹਿਲੇ ਤੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਵਾਂ, ਤੁਹਾਡੇ ਸਾਰੇ ਦੇਖਣ ਵਾਲੇ, ਸੁਣਨ ਵਾਲੇ ਭੈਣਾਂ ਭਰਾਵਾਂ ਦਾ, ਬਜ਼ੁਰਗਾਂ ਦਾ, ਜਵਾਨਾਂ ਦਾ, ਕਿ ਸਾਨੂੰ ਹਰ ਵਾਰੀ ਮੌਕਾ ਮਿਲਦਾ ਹੈ ਦੱਸਣ ਲਈ। ਅ, ਤੁਹਾਡੇ ਸਵਾਲ ਦਾ ਜਵਾਬ ਅ, ਮੈਂ ਲੰਬਾ ਨਹੀਂ ਕਰਨਾ ਚਾਹੁੰਦਾ, ਲੇਕਿਨ ਛੋਟਾ ਜਿਹਾ ਮੈਂ ਜਵਾਬ ਇਸ ਲਈ ਦੇਣਾ ਚਾਹੁੰਦਾ ਵਾਂ ਕਿ ਜਿਹੜਾ ਈਸਟਰ ਔਰ ਗੁੱਡ ਫਰਾਈਡੇ ਔਰ ਪਾਮ ਸੰਡੇ ਹੈ, ਇਹਦੀ ਬਹੁਤ ਵੱਡੀ ਸਿਗਨੀਫੀਕੈਂਸ ਹੈ। ਈਵਨ ਕ੍ਰਿਸਮਸ ਨਾਲੋਂ ਵੀ ਜ਼ਿਆਦਾ ਇਹਦੀ ਸਾਡੀ ਅ, ਜਿਹੜਾ ਅ, ਧਾਰਮਿਕਤਾ ਹੈ, ਜਿਹੜੀ ਸਾਡੇ ਅ, ਪਵਿੱਤਰ ਵਚਨ ਹੈ, ਉਹਦੇ 'ਚ ਲਿਖਿਆ ਹੋਇਆ ਹੈ ਕਿ ਇਹ ਵੈਰੀ ਇੰਪੋਰਟੈਂਟ ਹੈ। ਸੋ ਪਾਮ ਸੰਡੇ ਦੇ ਬਾਰੇ 'ਚ ਹੁਣ ਪਾਸਟਰ ਜੌਨ ਨੂੰ ਕਵਾਂਗੇ, ਇਹ ਥੋੜ੍ਹਾ ਜਿਹਾ ਦੱਸਣਗੇ।
ਸੋ ਮੈਂ ਵੀ ਇੱਕ ਵਾਰ ਪੰਜਾਬੀ ਚੈਨਲ ਲਈ ਬਹੁਤ ਸ਼ੁਕਰ ਕਰਦਾ ਹਾਂ ਕਿ ਜਿਹਦੇ ਦੁਆਰਾ ਸਾਡਾ ਇਹ ਮੈਸੇਜ ਜਿਹੜਾ ਹੈ ਲੋਕਾਂ ਤੱਕ ਪਹੁੰਚਦਾ ਹੈ ਔਰ ਲੋਕਾਂ ਨੂੰ ਬਹੁਤ ਬਰਕਤ ਮਿਲਦੀ ਹੈ। ਸੋ ਜਿਸ ਤਰ੍ਹਾਂ ਪਾਸਟਰ ਰਿਹਾਨ ਨੇ ਦੱਸਿਆ ਹੈ, ਮੈਂ ਦੱਸਣਾ ਚਾਹੁੰਦਾ ਜਿਹੜਾ ਪਾਮ ਸੰਡੇ ਹੈ ਇਹ ਈਸਟਰ ਤੋਂ ਇੱਕ ਹਫ਼ਤਾ ਪਹਿਲਾਂ ਆਉਂਦਾ ਹੈ ਔਰ ਲੋਕ ਬਹੁਤ ਹੀ ਧੂਮਧਾਮ ਦੇ ਨਾਲ ਇਸ ਪਾਮ ਸੰਡੇ ਨੂੰ ਮਨਾਉਂਦੇ ਨੇ। ਔਰ ਇਸ ਪਾਮ ਸੰਡੇ 'ਚ ਕੀ ਹੁੰਦਾ ਹੈ ਕਿ ਖੁਦਾਵੰਦ ਜਿਹੜਾ ਪ੍ਰਭੂ ਯਿਸੂ ਹੈ ਉਹ ਹਰ ਸ- ਸਾਲ ਮੰਦਰ ਦੇ ਵਿੱਚ ਤਿਉਹਾਰ ਮਨਾਉਣ ਵਾਸਤੇ ਜਾਂਦੇ ਸੀ ਔਰ ਉਸ ਸ਼ਹਿਰਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਦੁਆਰਾ ਬਹੁਤ ਸੇ ਕੰਮ ਔਰ ਬਹੁਤ ਸੇ ਚਮਤਕਾਰ ਔਰ ਬਹੁਤ ਸੀ ਚੀਜ਼ਾਂ ਹੁੰਦੀਆਂ ਸੀ। ਤੇ ਜਦੋਂ ਪ੍ਰਭੂ ਯਿਸੂ ਮਸੀਹ ਪਾਮ ਸੰਡੇ ਦੇ ਦਿਨ ਯਰੂਸ਼ਲਮ ਦੇ ਵਿੱਚ ਦਾਖਲ ਹੋਏ, ਇਹ ਇਸਰਾਇਲ ਦਾ ਇੱਕ ਸ਼ਹਿਰ ਹੈ, ਤੁਸੀਂ ਅੱਜ ਕੱਲ੍ਹ ਦੇਖਦੇ ਹੋਵੋਗੇ ਕਿ ਇਸਰਾਇਲ ਦੀਆਂ ਨਿਊਜ਼ਾਂ ਕਾਫੀ ਆ ਰਹੀਆਂ, ਤਾਂ ਬੜੀ ਅੱਛੀ ਤਰ੍ਹਾਂ ਤੁਸੀਂ ਜਾਣ ਸਕਦੇ ਹੋ। ਉਹਦਾ ਇੱਕ ਸ਼ਹਿਰ ਹੈ ਯਰੂਸ਼ਲਮ, ਜਿੱਥੇ ਮੰਦਿਰ ਬਣਿਆ ਹੋਇਆ ਹੈ ਔਰ ਪ੍ਰਭੂ ਯਿਸੂ ਹਰ ਸਾਲ ਜਾਂਦੇ ਸੀ ਉਸ ਪਾਸਓਵਰ ਦੇ ਤਿਉਹਾਰ ਦੇ ਵਿੱਚ। ਤੇ ਜਿਹੜੇ ਲੋਕ ਸੀ ਉੱਥੇ ਰੋਮੀ ਸਰਕਾਰ ਤੋਂ ਬਹੁਤ ਹੀ ਜ਼ਿਆਦਾ ਫਿਸੇ ਹੋਏ ਸੀ, ਬੜੀਆਂ ਮੁਸ਼ਕਲਾਂ ਦੇ ਵਿੱਚ ਸੀ, ਬੜੀਆਂ ਪਰੇਸ਼ਾਨੀਆਂ ਦੇ ਵਿੱਚ ਸੀ ਔਰ ਉਹ ਇੱਕ ਰਾਜਾ ਨੂੰ ਭਾਲਦੇ ਸੀ ਕਿ ਜਿਹੜਾ ਆ ਕੇ ਸਾਨੂੰ ਇਹ ਸਾਰੀਆਂ ਮੁਸ਼ਕਲਾਂ ਤੋਂ, ਸਾਨੂੰ ਸਾਰੀਆਂ ਪਰੇਸ਼ਾਨੀਆਂ ਤੋਂ ਬਚਾ ਸਕੇ। ਤੋ ਜਦੋਂ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਦੇਖਿਆ ਕਿ ਉਹ ਗਧੀ ਦੇ ਬੱਚੇ ਦੇ ਉੱਪਰ ਯਰੂਸ਼ਲਮ ਦੇ ਵਿੱਚ ਦਾਖਲ ਹੋ ਰਿਹਾ ਹੈ, ਤੇ ਲੋਕਾਂ ਦਾ ਖੁਸ਼ੀ ਦਾ ਨ- ਟਿਕਾਣਾ ਨਾ ਰਿਹਾ ਤੇ ਉਹਨਾਂ ਨੂੰ ਉਹ ਆਪਣਾ ਰਾਜਾ ਦਿਖਿਆ, ਤਾਂ ਉਹਨਾਂ ਨੇ ਖੰਜੂਰ ਦੀਆਂ ਡਾਲੀਆਂ ਲੈ ਕੇ ਉਹ ਸਵਾਗਤ ਕੀਤਾ, ਆਪਣੇ ਕੱਪੜੇ ਵਿਛਾਤੇ ਔਰ ਜੈ ਜੈਕਾਰ ਕਰਨ ਲੱਗ ਗਏ ਔਰ ਹੋਸ਼ਨਾ ਹੋਸ਼ਨਾ ਦੇ ਨਾਅਰੇ ਲੱਗ ਲਗਾਉਣ ਲੱਗ ਗਏ, ਜਿਹਦਾ ਮਤਲਬ ਹੈ ਕਿ ਸਾਨੂੰ ਬਚਾ, ਸਾਨੂੰ ਦੁੱਖਾਂ ਤੋਂ, ਸਾਡਾ ਜਿਹੜਾ ਮੁਸ਼ਕਲਾਂ ਸਾਡੇ ਜੀਵਨ 'ਚ ਆ ਉਹਨਾਂ ਤੋਂ ਸਾਨੂੰ ਬਚਾ। ਤੇ ਹੋਸ਼ਨਾ ਦਾ ਮਤਲਬ ਹੈ ਕਿ ਸਾਨੂੰ ਬਚਾਉਣ ਵਾਲਾ, ਕਿਉਂਕਿ ਉਹਨਾਂ ਨੂੰ ਇਹ ਲੱਗਿਆ ਕਿ ਕੋਈ ਵੀ ਚਾਰੋਂ ਪਾਸੇ ਐਸਾ ਨਹੀਂ ਸੀ ਜਿਹੜਾ ਉਹਨਾਂ ਦਾ ਛੁਟਕਾਰਾ ਕਰ ਸਕਦਾ ਸੀ। ਤੇ ਇਹ ਪਾਮ ਸੰਡੇ ਦੇ ਦਿਨ ਜਿਹੜਾ ਅਸੀਂ ਦੇਖਦੇ ਹਾਂ ਕਿ ਜਦੋਂ ਉਹ ਦਾਖਲ ਹੋਏ ਤੇ ਲੋਕਾਂ ਨੇ ਜੈ ਜੈਕਾਰ ਕਰਦੇ ਹੋਏ, ਨਾਅਰੇ ਲਾਉਂਦੇ ਹੋਏ ਉਹਦਾ ਯਰੂਸ਼ਲਮ 'ਚ ਸਵਾਗਤ ਕੀਤਾ ਤੇ ਉਹਨਾਂ ਦੇ ਅੰਦਰ ਇੱਕ ਆਸ਼ਾ ਜਾਗ ਗਈ ਕਿ ਇਹੀ ਸਾਨੂੰ ਬਚਾਏਗਾ ਔਰ ਇਹੀ ਸਾਡੀ ਮਦਦ ਕਰੇਗਾ। ਤੇ ਜਿਸ ਕਰਕੇ ਇਹ ਪਾਮ ਸੰਡੇ ਦਾ ਜਿਹੜਾ ਸਮਾਂ ਸੀ, ਉਸ ਸਮੇਂ ਅਸੀਂ ਮਨਾਉਂਦੇ ਹਾਂ ਤੇ ਖੁਸ਼ੀ ਮਨਾਉਂਦੇ ਹਾਂ ਔਰ ਸਾਰੇ ਜਾਣੇ ਇਸ ਪਾਮ ਸੰਡੇ ਨੂੰ ਇੰਡੀਆ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਉਹ ਮਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਇਹ ਸੈਲੀਬ੍ਰੇਸ਼ਨ ਕਰਦੇ ਆ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਪਾਮ ਸੰਡੇ ਦਿਨ ਕੀ ਚੀਜ਼ ਹੋਇਆ ਸੀ ਔਰ ਖੁਦਾ ਦਾ ਯਰੂਸ਼ਲਮ 'ਚ ਆਉਣ ਦਾ ਕੀ ਮਤਲਬ ਸੀ। ਤਾਂ ਇਹ ਪਾਮ ਸੰਡੇ ਨੂੰ ਅਸੀਂ ਇਸ ਤਰ੍ਹਾਂ ਮਨਾਉਂਦੇ ਹਾਂ।
ਜੀ ਜੀ ਪਾਸਟਰ ਜੀ, ਤੁਹਾਡੇ ਤੋਂ ਇਹ ਵੀ ਜਾਣਨਾ ਚਾਹਾਂਗੇ ਕਿ ਵੱਖ-ਵੱਖ ਥਾਵਾਂ ਦੇ ਉੱਤੇ, ਜਿਵੇਂ ਪਾਸਟਰ ਜੌਨ ਨੇ ਮੈਂਸ਼ਨ ਕੀਤਾ, ਅ, ਵੱਖਰੇ ਤਰੀਕੇ ਦੇ ਨਾਲ ਜਿਹੜਾ ਇਹ ਸੈਲੀਬ੍ਰੇਸ਼ਨਸ ਹੁੰਦੇ ਨੇ, ਤੇ ਕੀ ਕੈਨੇਡਾ ਦੇ ਵਿੱਚ ਬਿਲਕੁਲ ਹੀ ਵੱਖਰਾ ਤਰੀਕਾ ਹੁੰਦਾ?
ਹਾਂਜੀ, ਕੈਨੇਡਾ ਦੇ ਵਿੱਚ ਵੱਖਰਾ ਤਰੀਕਾ ਥੋੜ੍ਹਾ ਜਿਹਾ ਇਸ ਲਈ ਹੁੰਦਾ ਕਿ ਮੈਂ ਪਾਕਿਸਤਾਨ ਤੋਂ ਹਾਂ, ਪਾਸਟਰ ਜੌਨ ਇੰਡੀਆ ਤੋਂ ਨੇ, ਤੁਸੀਂ ਵੀ ਇੰਡੀਆ ਤੋਂ, ਤੇ ਅਸੀਂ ਸਾਡੇ ਮੁਲਕਾਂ ਦੇ ਵਿੱਚ ਸੜਕਾਂ ਦੇ ਉੱਤੇ ਅਸੀਂ ਜਦੋਂ ਅਸੀਂ ਰੈਲੀ ਕਰਨੇ ਆ ਤੇ ਸਾਨੂੰ ਕੋਈ ਗੌਰਮੈਂਟ ਦੀ ਵੱਡੀ ਇਜਾਜ਼ਤ ਨਹੀਂ ਲੈਣੀ ਪੈਂਦੀ, ਇਸ ਲਈ ਇੱਥੇ ਸਾਨੂੰ ਬਾਹਰ ਨਿਕਲ ਕੇ ਸੜਕਾਂ ਦੇ ਵਿੱਚ ਉਹ ਸੈਲੀਬ੍ਰੇਸ਼ਨ ਕਰਨ ਲਈ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ। ਪਰ ਘਰਾਂ ਦੇ ਵਿੱਚ ਲੋਕਾਂ ਨੇ ਪਾਮ ਟਰੀ ਲਾਏ ਹੋਏ ਨੇ ਔਰ ਪਾਮ ਬ੍ਰਾਂਚਸ। ਕਿਉਂ ਪਾਮ ਬ੍ਰਾਂਚਸ ਇਸ ਲਈ ਲਈਆਂ ਨੇ ਕਿ ਯਰੂਸ਼ਲਮ ਦੇ ਵਿੱਚ ਔਰ ਮਿਡਲ ਈਸਟ ਕਲਚਰ ਦੇ ਵਿੱਚ ਤੁਸੀਂ ਦੇਖੋਗੇ ਕਿ ਤੁਸੀਂ ਜਾਓ ਮਿਡਲ ਈਸਟ ਵਿੱਚ ਤੇ ਬਹੁਤ ਜ਼ਿਆਦਾ ਖਜੂਰਾਂ ਨੇ ਉੱਥੇ, ਬਹੁਤ ਸਾਰੇ ਟਰੀਜ਼ ਨੇ, ਔਰ ਉਹ ਜਿਹੜੀ ਟਰੀ ਬ੍ਰਾਂਚ ਹੈ ਉਹ ਦਰਸਾਉਂਦੀ ਹੈ ਸ਼ਾਂਤੀ ਨੂੰ, ਔਰ ਉਹ ਜਿਹੜਾ ਖੁਸ਼ੀ ਦਾ ਪੈਗਾਮ ਹੈ, ਉਹ ਹਿਲਾ ਹਿਲਾ ਕੇ ਉਹ ਦੇ ਰਹੇ ਸਨ ਕਿ ਪ੍ਰਭੂ ਯਿਸੂ ਗਧੀ ਦੇ ਬੱਚੇ ਤੇ ਸਵਾਰ ਹੋ ਕੇ ਆ ਗਏ। ਗਧੀ ਦੇ ਬੱਚੇ ਤੇ ਇਸ ਲਈ ਸਵਾਰ ਹੋ ਕੇ ਆਏ ਸਨ ਕਿ ਉਹ ਪ੍ਰਿੰਸ ਆਫ ਪੀਸ ਹੈਗਾ, ਔਰ ਜਿਹੜਾ ਉਸ ਵੇਲੇ ਦਾ ਕਲਚਰ ਸੀ, ਜਿਹੜਾ ਗਧੀ ਤੇ ਆਂਦਾ ਸੀ ਉਹ ਰਾਜਾ ਸ਼ਾਂਤੀ ਦਾ ਪੈਗਾਮ ਲੈ ਕੇ ਆਂਦਾ ਸੀ, ਜਿਹੜਾ ਘੋੜੇ ਤੇ ਆਂਦਾ ਸੀ ਉਹ ਲੜਾਈ ਦਾ ਪੈਗਾਮ ਲੈ ਕੇ ਆਂਦਾ ਸੀ।
ਜੀ ਜੀ
ਪਰ ਸਾਡੇ ਮੁਲਕਾਂ ਦੇ ਵਿੱਚ, ਇੰਡੀਆ ਔਰ ਪਾਕਿਸਤਾਨ ਦੇ ਵਿੱਚ, ਚਰਚਿਸ ਦੇ ਬਾਹਰ ਨਿਕਲ ਕੇ ਲੋਕ ਪਾਮ ਬ੍ਰਾਂਚਸ ਹਿਲਾਉਂਦੇ ਨੇ ਔਰ ਹੋਸ਼ੰਨਾ ਹੋਸ਼ੰਨਾ ਦੇ ਨਾਰੇ ਲਾਉਂਦੇ ਹੋਏ ਆਪਣੇ ਚਰਚਿਸ ਦੇ ਵਿੱਚ ਜਾਂਦੇ ਨੇ।
ਜੀ
ਤੁਸੀਂ ਖੜੇ ਹੋ, ਦੇਖ ਰਹੇ ਹੋ, ਪੰਜਾਬੀ ਮਸੀਹ ਚਰਚ ਦੀ ਬਿਲਡਿੰਗ ਪਿੱਛੇ ਬਣ ਰਹੀ ਹੈ। ਅਸੀਂ ਇਸ ਲਈ ਅੱਜ ਕੋਈ ਕਿਹਾ ਕਿ ਬਾਹਰ ਆ ਕੇ ਅਸੀਂ ਕਰਾਂਗੇ ਤਾਂ ਕਿ ਤੁਸੀਂ ਦੇਖ ਸਕੋ ਕਿ ਇਹ ਬਿਲਡਿੰਗ ਬਣ ਰਹੀ ਹੈ ਔਰ ਛੇਤੀ ਹੀ ਇਹ ਬਿਲਡਿੰਗ ਫਿਨਿਸ਼ ਹੋ ਜਾਏਗੀ ਔਰ ਅਸੀਂ ਇੱਥੇ ਈਸਟਰ ਦੇ, ਗੁੱਡ ਫਰਾਈਡੇ ਔਰ ਪਾਮ ਸੰਡੇ ਦੇ ਪ੍ਰੋਗਰਾਮਸ ਕਰਨ ਜਾ ਰਹੇ ਹਾਂ।
ਜੀ ਬਿਲਕੁਲ। ਪਾਸਟਰ ਜੌਨ, ਤੁਹਾਡੇ ਤੋਂ ਜਾਣਨਾ ਚਾਹਾਂਗੇ, ਗੁੱਡ ਫਰਾਈਡੇ ਹੈ, ਗੁੱਡ ਫਰਾਈਡੇ ਨੂੰ ਲੈ ਕੇ ਬਹੁਤ ਸਾਰੀ ਤਿਆਰੀ ਕੀਤੀ ਜਾਂਦੀ ਹੈ। ਇਹਨਾਂ ਨੂੰ ਬੜੇ ਕਈ ਜਗ੍ਹਾ ਦੇ ਉੱਤੇ ਇਹਨੂੰ ਸੋਗ ਦੇ ਦਿਨਾਂ ਦੇ ਵਿੱਚ ਵੀ ਮੈਂਸ਼ਨ ਕੀਤਾ ਜਾਂਦਾ ਹੈ। ਸੋ ਇਹਨੂੰ ਕਲੀਅਰ ਕਰੋਗੇ, ਗੁੱਡ ਫਰਾਈਡੇ ਗੁੱਡ ਫਰਾਈਡੇ ਕਿਉਂ ਹੈ? ਇੱਕ ਚੀਜ਼ ਹੋਰ ਮੈਂਸ਼ਨ ਤੁਹਾਡੇ ਤੋਂ ਸਵਾਲ ਬਣਦਾ ਹੈ ਕਿ ਇਹ ਕਿਹਾ ਜਾਂਦਾ ਵੀ ਇਸ ਦਿਨ ਜਿਹੜੇ ਜੀਸਸ ਹੈ ਉਹ ਕਰੂਸੀਫਾਈ ਹੋਏ ਸੀਗੇ, ਤੇ ਉਹ ਕਰੂਸੀਫਾਈ ਨੂੰ ਗੁੱਡ ਫਰਾਈਡੇ ਦਾ ਨਾਮ ਕਿਉਂ ਦਿੱਤਾ ਜਾ ਰਿਹਾ?
ਬਹੁਤ ਹੀ ਅੱਛਾ ਸਵਾਲ ਹੈ ਜੀ। ਮੈਂ ਦੱਸਣਾ ਚਾਹੁੰਦਾ ਕਿ ਗੁੱਡ ਫਰਾਈਡੇ ਨੂੰ ਗੁੱਡ ਫਰਾਈਡੇ ਕਿਉਂ ਕੀਤਾ ਜਾਂਦਾ, ਕਿਉਂ ਇਹ ਅਸੀਂ ਗੁੱਡ ਨੂੰ ਕਹਿੰਦੇ ਹਾਂ। ਬਾਕੀ ਬਹੁਤ ਸੇ ਧਰਮਾਂ ਦੇ ਲੋਕ ਔਰ ਬਹੁਤ ਸੇ ਜਿਹੜੇ ਲੋਕ ਇਸ ਗੁੱਡ ਫਰਾਈਡੇ ਨੂੰ ਦੇਖਦੇ ਆ ਕਿ ਇਸ ਦਿਨ ਤਾਂ ਪ੍ਰਭੂ ਯਿਸੂ ਮਸੀਹ ਨੇ ਆਪਣੀ ਜਾਨ ਦਿੱਤੀ ਆ। ਜਦੋਂ ਕਿਸੇ ਦੀ ਮੌਤ ਹੁੰਦੀ ਆ ਤਾਂ ਉਹ ਤਾਂ ਬੜਾ ਅਫਸੋਸ ਵਾਲਾ ਸਮਾਂ ਹੁੰਦਾ ਹੈ, ਔਰ ਅਸੀਂ ਲੋਕ ਉਸ ਅਫਸੋਸ ਵਾਲੇ ਸਮੇਂ ਨੂੰ ਕਹਿੰਦੇ ਹਾਂ ਕਿ ਇਹ ਬੜਾ ਹੀ ਗੁੱਡ ਫਰਾਈਡੇ ਹੈ, ਬੜਾ ਹੀ ਚੰਗਾ ਦਿਨ ਹੈ। ਤੇ ਅਸੀਂ ਇਹ ਗੁੱਡ ਫਰਾਈਡੇ ਕਿਉਂ ਕਹਿੰਦੇ ਹਾਂ? ਕਿਉਂਕਿ ਇਸ ਦਿਨ ਪ੍ਰਭੂ ਯਿਸੂ ਮਸੀਹ ਨੇ ਆਪਣੀ ਜਾਨ ਮਨੁੱਖ ਜਾਤੀ ਵਾਸਤੇ ਦਿੱਤੀ। ਕਿਸ ਤਰ੍ਹਾਂ ਕਿ ਜਦੋਂ ਇਨਸਾਨ ਨੂੰ ਬਣਾਇਆ ਗਿਆ ਸੀ ਆਦਮ ਨੂੰ, ਤੇ ਉਸ ਆਦਮ ਤੋਂ ਖੁਦਾ ਨੇ ਉਹਨੂੰ ਆਖਿਆ ਸੀ ਕਿ ਮੈਂ ਤੈਨੂੰ ਬਾਗ ਦੇ ਵਿੱਚ ਰੱਖਿਆ ਹੈ, ਇੱਕ ਤੈਨੂੰ ਹੁਕਮ ਦਿੱਤਾ ਹੈ ਤੇ ਉਸ ਹੁਕਮ ਦੀ ਤੂੰ ਪਾਲਣਾ ਕਰਨੀ ਹੈ। ਤੇ ਉਹਨੇ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਔਰ ਪਾਪ ਹੋ ਗਿਆ। ਪਾਪ ਦੇ ਕਾਰਨ ਪਰਮੇਸ਼ਰ ਦਾ, ਰੱਬ ਦਾ ਰਿਸ਼ਤਾ ਜਿਹੜਾ ਸੀ ਇਨਸਾਨ ਦੇ ਨਾਲ ਟੁੱਟ ਗਿਆ, ਔਰ ਉਸ ਰਿਸ਼ਤੇ ਨੂੰ ਜੋੜਨ ਵਾਸਤੇ ਉਹੀ ਰਿਸ਼ਤਾ ਜੋੜ ਸਕਦਾ ਹੈ ਜਿਹਨੇ ਖੁਦ ਆਪਣੇ ਜੀਵਨ 'ਚ ਕਦੀ ਵੀ ਪਾਪ ਨਾ ਕੀਤਾ ਹੋਵੇ। ਸੋ ਮਨੁੱਖ ਜਾਤੀ ਨੂੰ ਬਚਾਉਣ ਵਾਸਤੇ ਰੱਬ ਧਰਤੀ ਤੇ ਇਨਸਾਨ ਬਣ ਕੇ ਆਇਆ, ਔਰ ਗੁੱਡ ਫਰਾਈਡੇ ਦੇ ਦਿਨ ਉਹਨੇ ਇਹ ਸਭ ਤੋਂ ਗੁੱਡ ਕੰਮ ਕੀਤਾ ਕਿ ਸਾਰੀ ਦੁਨੀਆ ਦੇ ਲਈ, ਜਿਹੜੇ ਉਹਨੂੰ ਜਾਣਦੇ ਹੈ, ਨਹੀਂ ਜਾਣਦੇ, ਸਾਰੀ ਮਨੁੱਖ ਜਾਤੀ ਵਾਸਤੇ ਆਪਣੇ ਆਪ ਨੂੰ ਕੁਰਬਾਨ ਕਰਤਾ। ਉਹਨੇ ਖੁਦ ਤਾਂ ਕੋਈ ਪਾਪ ਕੀਤਾ ਨਹੀਂ ਗਿਆ ਸੀ, ਖੁਦ ਤਾਂ ਉਹਨੇ ਕੋਈ ਵੀ ਐਸਾ ਕੰਮ ਨਹੀਂ ਕੀਤਾ ਸੀ ਜਿਹਦੇ ਕਰਕੇ ਉਹਨੂੰ ਸਲੀਬ ਦੀ ਮੌਤ ਦਿੱਤੀ ਜਾਵੇ। ਜਿਹੜੀ ਤੁਸੀਂ ਕ੍ਰਾਸ ਦੇਖਦੇ ਹੋ, ਇਹ ਸਿੰਬਲ ਹੈ, ਤੇ ਜਦੋਂ ਅਸੀਂ ਇਹ ਚਰਚਾਂ ਦੇ ਉੱਪਰ ਇਹ ਕ੍ਰਾਸ ਦੇਖਦੇ ਹਾਂ, ਇਹ ਸਾਨੂੰ ਯਾਦ ਦਿਲਾਉਂਦਾ ਹੈ ਕਿ ਸਾਡੇ ਪਰਮੇਸ਼ਰ ਨੇ, ਸਾਡੇ ਰੱਬ ਨੇ ਸਾਡੇ ਸਭ ਦੇ ਲਈ ਆਪਣੀ ਜਾਨ ਦੇ ਦਿੱਤੀ ਹੈ, ਤਾਂ ਕਿ ਹੁਣ ਜਿਹੜਾ ਕੋਈ ਵੀ ਵਿਸ਼ਵਾਸ ਕਰੇਗਾ ਉੱਤੇ ਉਹ ਨਾਸ਼ ਨਹੀਂ ਹੋਏਗਾ, ਬਲਕਿ ਹਮੇਸ਼ਾ ਦੀ ਜ਼ਿੰਦਗੀ ਪਾਏਗਾ। ਇਸ ਕਰਕੇ ਅਸੀਂ ਇਸ ਗੁੱਡ ਫਰਾਈਡੇ ਇਹਨੂੰ ਗੁੱਡ ਕਹਿੰਦੇ ਹਾਂ। ਸਾਡੇ ਸਾਰਿਆਂ ਲਈ ਉਹਨੂੰ ਆਪਣੀ ਜਾਨ ਦੇ ਕੇ ਸਾਡਾ ਰਿਸ਼ਤਾ ਪਰਮੇਸ਼ਰ ਨਾਲ, ਰੱਬ ਦੇ ਨਾਲ ਫਿਰ ਜੋੜਤਾ, ਔਰ ਅਸੀਂ ਇਹ ਦਿਹਾੜਾ ਸਾਰੇ ਮਿਲ ਕੇ ਮਨਾਉਂਦੇ ਹਾਂ।
Thank you. Pastor Rehan, Easter ਕੀ ਹੁੰਦਾ ਹੈ? ਈਸਟਰ ਨੂੰ ਖੁਸ਼ੀ ਦੇ ਦਿਨਾਂ 'ਚ ਇਨਕਲੂਡ ਕਿਵੇਂ ਕੀਤਾ ਜਾਂਦਾ ਹੈ?
ਜੀ ਦੇਖੋ, ਇਹ ਕਿਹਾ ਜਾਂਦਾ ਹੈ ਕਿ ਈਸਟਰ ਜਿਹੜਾ ਨਾ, ਇਹ ਮਸੀਹਾਂ ਲਈ ਬਹੁਤ, ਈਸਾਈਆਂ ਲਈ, ਮਸੀਹਾਂ ਲਈ, ਕ੍ਰਿਸਚੀਅਨਸ ਲਈ, ਤੁਸੀਂ ਕਿਸੇ ਵੀ ਨਾਮ ਨਾਲ ਤੁਸੀਂ ਬੁਲਾ ਸਕਦੇ ਹੋ, ਲੇਕਿਨ ਰੀਅਲ ਜਿਹੜਾ ਨਾਮ ਹੈ ਕ੍ਰਾਈਸਟ ਇਨ you, ਯਾਨੀ ਪ੍ਰਭੂ ਯਿਸੂ ਸਾਡੇ ਅੰਦਰ। ਸੋ ਇਹ ਈਸਟਰ ਦਾ ਜਿਹੜਾ ਤਿਉਹਾਰ ਹੈ, ਇਹ ਕ੍ਰਿਸਮਸ ਨਾਲ ਵੀ ਜ਼ਿਆਦਾ ਅਸੀਂ ਮੰਨਦੇ ਹਾਂ ਕਿ ਜ਼ਿਆਦਾ ਇੰਪੋਰਟੈਂਟ ਹੈ। ਕਿਉਂ ਇੰਪੋਰਟੈਂਟ ਹੈ? ਕਿ ਪ੍ਰਭੂ ਯਿਸੂ ਪਾਮ ਸੰਡੇ ਵਾਲੇ ਦਿਨ ਸ਼ਾਂਤੀ ਦਾ ਮੈਸੇਜ ਲੈ ਕੇ ਸਾਡੇ ਕੋਲ ਆਏ। ਗੁੱਡ ਫਰਾਈਡੇ ਵਾਲੇ ਦਿਨ ਉਹ ਕਰੂਸੀਫਾਈ ਹੋਏ, ਉਹਨਾਂ ਨੇ ਆਪਣੀ ਜਾਨ ਦਿੱਤੀ। ਉਹਨਾਂ ਨੇ ਇਸ ਲਈ ਆਪਣੀ ਜਾਨ ਦਿੱਤੀ ਸੀ ਕਿ ਮੇਰੇ ਤੇ ਤੁਹਾਡੇ ਪਾਪ ਮਾਫ ਹੋ ਸਕਣ। ਇਸ ਲਈ ਪ੍ਰਭੂ ਯਿਸੂ ਨੇ ਆਪਣੇ ਵਚਨ 'ਚ ਲਿਖਿਆ ਹੋਇਆ ਹੈ ਪਵਿੱਤਰ ਬਾਣੀ 'ਚ ਕਿ ਜਿਹੜਾ ਜਿਹੜਾ ਪ੍ਰਭੂ ਯਿਸੂ ਤੇ ਵਿਸ਼ਵਾਸ ਕਰੇਗਾ, ਉਹਦੇ ਪਾਪ ਮਾਫ ਹੋ ਜਾਣਗੇ। ਜਦੋਂ ਅਸੀਂ ਸਵਰਗਾਂ 'ਚ ਜਾਵਾਂਗੇ ਤੇ ਮਾਫੀ ਦੇ ਨਾਲ ਜਾਵਾਂਗੇ। ਇਹ ਜਦੋਂ ਗੁੱਡ ਫਰਾਈਡੇ ਅਸੀਂ ਮਨਾ ਚੁੱਕਨੇ ਆ, ਫਿਰ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜ਼ਿੰਦਾ ਹੋ ਗਿਆ ਔਰ ਉਹ ਤੀਸਰਾ ਦਿਨ ਈਸਟਰ ਦਾ ਦਿਨ ਹੈ ਔਰ ਉਹ ਦਿਨ ਅਸੀਂ ਸਾਰੇ ਰਲ ਕੇ ਇਕੱਠੇ ਹੋ ਕੇ ਸੈਲੀਬ੍ਰੇਟ ਕਰਨੇ ਆ, ਖੁਸ਼ੀ ਦੇ ਗੀਤ ਗਾਉਂਦੇ ਆ, ਰੈਜ਼ਰੈਕਸ਼ਨ Song ਗਾਉਂਦੇ ਆ। ਅਸੀਂ ਕਹਿੰਦੇ ਆ ਸਾਡਾ ਪਰਮੇਸ਼ਵਰ ਜਿਹੜਾ ਮਰ ਗਿਆ ਸੀ, ਉਹ ਦੁਬਾਰਾ ਜਿਉਂਦਾ ਹੋ ਗਿਆ। ਉਹਨੇ ਕਿਹਾ ਕਿ ਮੈਂ ਦੁਬਾਰਾ ਜਿਉਂਦਾ ਇਸ ਲਈ ਹੋਇਆ ਵਾਂ ਤਾਂ ਕਿ ਮੈਂ ਤੁਹਾਨੂੰ ਵੀ ਜਿਉਂਦਾ ਕਰ ਸਕਾਂ। ਉਹਨਾਂ ਪਵਿੱਤਰ ਬਾਣੀ ਬਾਈਬਲ 'ਚ ਲਿਖਿਆ ਹੋਇਆ ਹੈ ਕਿ ਜਿਹੜਾ ਜਿਹੜਾ ਪ੍ਰਭੂ ਤੇ ਵਿਸ਼ਵਾਸ ਕਰਦਾ ਉਹ ਮਰ ਵੀ ਜਾਏ ਤਾਂ ਵੀ ਨਹੀਂ ਮਰਦਾ, ਬਲਕਿ ਹਮੇਸ਼ਾ ਜਿਉਂਦਾ ਰਹਿੰਦਾ ਹੈ। ਜਿਸ ਤਰ੍ਹਾਂ, <clears throat> excuse me, ਜਿਸ ਤਰ੍ਹਾਂ ਕਿ ਪ੍ਰਭੂ ਯਿਸੂ ਜ਼ਿੰਦਾ ਹੋ ਗਏ ਨੇ। ਇਹ ਜਿਹੜਾ ਈਸਟਰ ਦਾ ਤਿਉਹਾਰ ਹੈ, ਇਹ ਐਕਚੁਅਲੀ ਇਹ ਟ੍ਰੈਡੀਸ਼ਨਲੀ ਇਹਨੂੰ ਸੰਡੇ ਨੂੰ ਕਰ ਦਿੱਤਾ ਗਿਆ ਔਰ ਇਸ ਲਈ ਟ੍ਰੈਡੀਸ਼ਨਲੀ ਕਰ ਦਿੱਤਾ ਗਿਆ ਕਿ ਫਰਾਈਡੇ ਦੇ ਤੀਸਰੇ ਦਿਨ ਮਨਾਇਆ ਜਾਂਦਾ ਹੈ। ਤਿੰਨ ਦਿਨ ਬਾਅਦ ਪ੍ਰਭੂ ਯਿਸੂ ਉਹ ਜ਼ਿੰਦਾ ਹੋ ਗਏ ਔਰ ਪੰਜਾਹਵੇਂ ਦਿਨ, ਜਿਹੜਾ ਕਿ ਪੈਂਤੀਕੋਸ ਦਾ ਦਿਨ ਹੈ, ਉਹ ਸਵਰਗਾਂ ਤੇ ਚਲੇ ਗਏ। ਔਰ ਸਵਰਗਾਂ ਤੋਂ ਜਾਣ ਤੋਂ ਬਾਅਦ ਪਹਿਲੇ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਆਤਮਾ ਤੁਹਾਡੇ ਲਈ ਘੱਲਾਂਗਾ, ਜਿਹੜਾ ਤੁਹਾਡੇ ਅੰਦਰ ਰਹੇਗਾ, ਜਿਹੜਾ ਤੁਹਾਡੇ ਨਾਲ ਗੱਲਾਂ ਕਰੇਗਾ, ਤੁਹਾਨੂੰ ਗਾਈਡ ਕਰੇਗਾ, ਤੁਹਾਨੂੰ ਲੀਡ ਕਰੇਗਾ। ਉਹ ਪਰਮ ਆਤਮਾ ਅੱਜ ਮੇਰੇ ਤੇ ਸਾਡੇ ਸਾਰਿਆਂ ਦੇ ਨਾਲ ਹੈ। ਤੇ ਤੁਹਾਨੂੰ ਸਾਰਿਆਂ ਨੂੰ ਈਸਟਰ ਦੀਆਂ ਬਹੁਤ-ਬਹੁਤ ਵਧਾਈਆਂ ਹੋਣ। ਔਰ ਇਹ ਹਰ ਸਾਲ ਵਿਸਾਖੀ ਦਾ ਵੀ ਹੁਣ ਆ ਰਿਹਾ ਹੈ ਤਿਉਹਾਰ, ਤੇ ਵਿਸਾਖੀ ਦਾ ਇਹ ਨੇੜੇ ਨੇੜੇ ਤਿਉਹਾਰ ਆਉਂਦੇ ਨੇ। ਇਹ ਸਪਰਿੰਗ ਫੈਸਟੀਵਲ ਹੈ ਔਰ ਸਪਰਿੰਗ ਫੈਸਟੀਵਲ ਇਸ ਲਈ ਇਹ ਇਹ ਅਸੀਂ ਸਪਰਿੰਗ ਵਿੱਚ ਇਸ ਲਈ ਮਨਾਉਂਦੇ ਹਾਂ ਕਿ ਇਹਨੂੰ ਟ੍ਰੈਡੀਸ਼ਨਲੀ ਕਿਹਾ ਗਿਆ ਹੈ ਕਿ ਇਹ ਜਿਹੜਾ ਮਾਰਚ ਟਵੰਟੀ ਫਸਟ ਦੇ ਬਾਅਦ ਜਿਹੜਾ ਫੁੱਲ ਮੂਨ ਹੁੰਦਾ, ਉਹਦਾ ਪਹਿਲਾ ਸੰਡੇ। ਸੋ ਲੰਬਾ ਕਨਫਿਊਜ਼ਨ ਨਹੀਂ ਪਾਵਾਂਗੇ, ਸਿਰਫ ਸਿੰਪਲੀ ਇਹ ਦੱਸਣਾ ਚਾਹੁੰਦੇ ਹਾਂ ਕਿ ਸਪਰਿੰਗ ਦੇ ਵਿੱਚ ਇਹਨੂੰ ਮਨਾਇਆ ਜਾਂਦਾ ਹੈ।
ਪਾਸਟਰ ਰਿਹਾਨ, ਇੱਕ ਲਾਈਨ ਦੇ ਵਿੱਚ ਸਾਰਿਆਂ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ?
ਹਾਂਜੀ, ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਸ਼ਾਂਤੀ ਦਾ ਰਾਜਕੁਮਾਰ ਪ੍ਰਭੂ ਯਿਸੂ, ਇਹਨਾਂ ਦਿਨਾਂ 'ਚ ਅਸੀਂ ਸੈਲੀਬ੍ਰੇਟ ਕਰਨੇ ਆ ਕਿ ਧਰਤੀ ਤੋਂ ਅਸਮਾਨ ਸਵਰਗਾਂ ਤੋਂ ਧਰਤੀ ਤੇ ਆਇਆ, ਆਪਣੀ ਜਾਨ ਦਿੱਤੀ ਮੇਰੇ ਤੇ ਤੁਹਾਡੇ ਲਈ। ਪੂਰਾ ਪੂਰਾ ਵਿਸ਼ਵਾਸ ਰੱਖੀਏ ਕਿ ਸਾਡੇ ਪਾਪਾਂ ਦੀ ਮਾਫੀ ਲਈ ਪ੍ਰਭੂ ਯਿਸੂ ਨੇ ਆਪਣੀ ਕੁਰਬਾਨੀ ਦਿੱਤੀ ਹੈ ਔਰ ਸੈਲੀਬ੍ਰੇਟ ਕਰੀਏ ਈਸਟਰ ਤੇ ਸਾਰੇ ਰਲ ਕੇ ਅਸੀਂ। ਮੈਨੂੰ ਪਤਾ ਵੱਖ-ਵੱਖ ਧਰਮਾਂ ਤੋਂ, ਵੱਖ-ਵੱਖ ਜਾਤੀਆਂ ਤੋਂ, ਵੱਖ-ਵੱਖ ਕਲਰ, ਕਰੀਡ, ਬਹੁਤ ਸਾਰੀਆਂ ਡਿਫਰੈਂਟ ਅਸੀਂ ਕਲਚਰ ਚੋਂ ਆਏ ਹਾਂ, ਲੇਕਿਨ ਇੱਕ ਕਲਚਰ ਜਿਹੜਾ ਇੱਕ ਇੱਕੋ ਹੀ ਰੱਬ ਇੱਕੋ ਹੀ ਹੈ। ਸੋ ਕਿਉਂ ਨਾ ਪੂਰੇ ਦਿਲ ਨਾਲ ਅਸੀਂ ਉਹਨੂੰ ਸੈਲੀਬ੍ਰੇਟ ਕਰੀਏ।
ਜੀ, Thank you so much Pastor John.
God bless you.
ਇੱਕ ਲਾਈਨ ਦੇ ਵਿੱਚ ਮੈਸੇਜ.
ਸੋ ਮੈਂ ਵੀ ਤੁਹਾਨੂੰ ਇਹੀ ਸੁਣਨ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਫਰਾਈਡੇ ਔਰ ਈਸਟਰ ਤੁਸੀਂ ਸਾਡੇ ਨਾਲ ਆ ਕੇ ਮਨਾਓ ਚਰਚ ਦੇ ਵਿੱਚ, ਸਰੀ ਦੇ ਵਿੱਚ ਇੱਕ ਚਾਰ ਚਾਰ ਅੱਠ ਅੱਠ ਸੱਤਰ ਸੈਕਿੰਡ ਦੇ ਵਿੱਚ ਆ, ਤਾਂ ਕਿ ਹੋਰ ਜਾਣ ਸਕੀਏ ਕਿ ਇਹ ਅਸਲ ਦੇ ਵਿੱਚ ਹੋਰ ਈਸਟਰ ਦਾ ਕੀ ਮਤਲਬ ਆ, ਤਾਂ ਕਿ ਪਰਮੇਸ਼ਰ ਸਾਡੇ ਤੋਂ ਜਦੋਂ ਅਸੀਂ ਉਹਦੇ ਦਿਨਾਂ ਨੂੰ ਮਨਾਉਂਦੇ ਹਾਂ ਤੇ ਸਾਡੇ ਜੀਵਨ 'ਚ ਬਰਕਤ ਆਉਂਦੀ ਹੈ ਔਰ ਸਾਨੂੰ ਪਤਾ ਚੱਲ ਜਾਂਦਾ ਹੈ ਕਿ ਸਾਡੀ ਜ਼ਿੰਦਗੀ ਦਾ ਮਕਸਦ ਕੀ ਹੈ, ਕਿ ਕਿਸ ਤਰ੍ਹਾਂ ਅਸੀਂ ਆਪਣੇ ਜੀਵਨ 'ਚ ਉਹਦੇ ਨਾਲ ਜੁੜਨਾ ਹੈ। ਕਿ ਰੱਬ ਤੁਹਾਨੂੰ ਬਹੁਤ ਬਰਕਤ ਦੇਵੇ। ਆਮੀਨ।
Thank you so much. So ਅਸੀਂ ਇਹ ਚੀਜ਼ ਤਾਂ ਜਾਣ ਲਈ ਹੈ ਕਿ ਪਾਮ ਸੰਡੇ ਕੀ ਹੁੰਦਾ ਹੈ, ਈਸਟਰ ਕੀ ਹੁੰਦਾ ਹੈ, ਗੁੱਡ ਫਰਾਈਡੇ ਕੀ ਹੁੰਦਾ ਹੈ ਤੇ ਮੈਸੇਜ ਉਹਦੇ ਵਿੱਚ ਖਾਸ ਤੌਰ ਦੇ ਉੱਤੇ ਕੀ ਜਿਹੜੇ ਜੀਸਸ ਨੇ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ ਪੂਰੇ ਆਵਾਮ ਨੂੰ। ਸੋ ਇਸੇ ਮੈਸੇਜ ਦੇ ਨਾਲ ਫਿਲਹਾਲ ਦੇ ਲਈ ਵਾਈਂਡ ਅਪ ਕਰਦੇ ਹਾਂ, ਪਰ ਜਿਨ੍ਹਾਂ ਨੇ ਵੀ ਪੰਜਾਬੀ ਮਸੀਹੀ ਚਰਚ ਨਾਲ ਕੰਟੈਕਟ ਕਰਨਾ ਹੈ, ਬਹੱਤਰ ਐਂਡ ਇੱਕ ਸੌ ਚੁਤਾਲੀ ਦੇ ਉੱਤੇ ਪੰਜਾਬੀ ਮਸੀਹੀ ਚਰਚ ਹੈ ਸਰੀ ਦੇ ਵਿੱਚ, ਤੋਂ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਚਰਚ ਦੇ ਵਿੱਚ ਆ ਕੇ ਵੀ ਤੁਸੀਂ ਇਹਨਾਂ ਨੂੰ ਕੋਈ ਵੀ ਸਵਾਲ ਦਾ ਜਵਾਬ ਇਹਨਾਂ ਕੋਲੋਂ ਲੈ ਸਕਦੇ ਹੋ। ਮੇਰੇ ਸਹਿਯੋਗੀ ਜਸਕਰਨ ਸਿੰਘ ਦੇ ਨਾਲ ਸ਼ੈਰੀ ਗੌਰਵਾ, ਸਰੀ।